ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਉ ਜੀ ਪੱਖੀਆਂ ਹੀ ਪੱਖੀਆਂ, ਵਧੀਆ ਵਧੀਆ ਡਿਜ਼ਾਈਨਾਂ ਦੇ ਪੱਖੀਆਂ ਲੈਣ ਲਈ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ, ਪੰਜਾਬੀ ਵਿਰਸੇ ਵਾਲੇ, ਤੇ ਵਧੀਆ ਵਧੀਆ ਹਰ ਇੱਕ ਕਲਰ 'ਚ ਪੱਖੀਆਂ ਜੀ। ਰੈੱਡ ਕਲਰ, ਮਜੰਟਾ ਕਲਰ, ਪੀਲਾ ਕਲਰ, ਔਰੇਂਜ ਕਲਰ, ਯੈਲੋ ਤੇ ਸਾਰੇ ਕਲਰਾਂ ਦੀਆਂ ਪੱਖੀਆਂ ਆਪਣੇ ਕੋਲੇ ਹੁੰਦੀਆਂ ਨੇ ਜੀ। ਸਾਡਾ ਨੰਬਰ ਨੋਟ ਕਰ ਲਓ, 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ ਵਾਲੇ। ਪੱਖੀਆਂ ਲਓ ਜੀ, ਜਿੰਨੀਆਂ ਮਰਜ਼ੀ ਪੱਖੀਆਂ, ਚਰਖਾ ਲਓ, ਮਧਾਣੀ ਲਓ, ਸੰਦੂਖ ਲਓ, ਚੱਕੀ ਲਓ, ਰਾਮ ਕੁਰਸੀ ਲਓ, ਪੰਜਾਬੀ ਸੱਭਿਆਚਾਰ ਰਿਲੇਟਡ ਸਾਰਾ ਸਮਾਨ ਹੁੰਦਾ ਜੀ ਆਪਣੇ ਕੋਲੇ। ਤੇ ਨੰਬਰ ਫੇਰ ਨੋਟ ਕਰ ਲਓ ਜੀ, 8264144620। ਪਿੰਡ ਹੈਗਾ ਜੀ ਜੋਧਾਂ, ਜ਼ਿਲ੍ਹਾ ਹੈਗਾ ਜੀ ਲੁਧਿਆਣਾ, ਨਾਰੰਗਵਾਲ ਰੋਡ ਆ ਜੀ, ਬੱਲੋਵਾਲ ਚੌਂਕ ਆ। ਸੁੱਖਜਿੰਦਰ ਸਿੰਘ ਉੱਭੀ, ਪੰਜਾਬੀ ਸੱਭਿਆਚਾਰ, ਪੰਜਾਬੀ ਵਿਰਸੇ ਵਾਲੇ। ਪੂਰੀ ਭਰਮੀ ਵਰਕ ਆ ਜੀ ਪੱਖੀਆਂ ਤੇ। ਪੂਰੀ ਭਰਮੀ ਵਰਕ ਵਾਲੀਆਂ ਪੱਖੀਆਂ ਲੈਣ ਲਈ ਸਾਡੇ ਨਾਲ ਸੰਪਰਕ ਕਰ ਸਕਦੇ ਹੋ ਜੀ।